ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣੇ ਪਿਆਰ ਦੇ ਰਹੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਬਣਾ ਰਹੇ ਸੀ ਜੀ ਤੂੜੀ, ਕੱਲ੍ਹ ਵੀ ਬਣਾਉਂਦੇ ਸੀ, ਅੱਜ ਵੀ। ਤੇ ਹੁਣ ਆਪਾਂ ਰੋਟੀ ਬਣਾ ਕੇ ਹਟੇ ਸੀ ਦੁਪਹਿਰ ਦੀ, ਸੋਚਿਆ ਥੋੜ੍ਹੀ ਨਾਲੇ ਰੈਸਟ ਕਰਦੇ ਹਾਂ, ਨਾਲੇ ਤੁਹਾਡੇ ਨਾਲ ਕਰਦੇ ਹਾਂ ਵੀਡੀਓ ਸ਼ੇਅਰ। ਤੇ ਕਿਉਂਕਿ ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ ਜਿਹੜੀ ਇੱਕ, ਆਪਾਂ ਕਿਹਾ ਸੀ ਨਾ ਵੀ ਪਸ਼ੂ ਰਾਜੀ ਕਾਹਦੇ ਨਾਲ ਹੁੰਦੇ ਨੇਗੇ, ਵੀ ਆਪਾਂ ਲੇਟੀ ਦਾਣਾ ਦੱਸਿਆ ਸੀ ਨਾ ਜਿਹੜਾ ਕੁਛ ਵੀ। ਤੇ ਇੱਕ ਦੋ ਹਨਾ ਵੀਰਾਂ ਦੇ ਕਮੈਂਟ ਆਏ ਸੀਗੇ ਵੀ ਕਹਿੰਦੇ ਆ ਕਿ ਵੀ ਚਾਰ ਨਾਲ ਪਸ਼ੂ ਰਾਜੀ ਹੁੰਦੇ ਨੇ, ਵੀ ਤੁਹਾਡੇ ਪਸ਼ੂ ਚਾਰ ਨਾਲ ਰਾਜੀ ਨੇ। ਹਾਂਜੀ, ਇਹ 'ਚ ਕੋਈ ਸ਼ੱਕ ਨਹੀਂ ਹੈ ਨਾ ਵੀ ਪਸ਼ੂ ਚਾਰ ਨਾਲ ਰਾਜੀ ਨਹੀਂ ਹੁੰਦੇ, ਪਸ਼ੂ ਨਾਲ ਪਸ਼ੂ ਮਤਲਬ ਕਿ ਚਾਰ ਨਾਲ ਰਾਜੀ ਹੁੰਦੇ ਨੇ, ਆਪਾਂ ਮੰਨਦੇ ਹਾਂ। ਪਰ ਹੈ ਨਾ ਚਾਰ ਅਸੀਂ ਵੀ ਪਾਉਣ ਲੱਗੇ ਹਾਂ ਬਸ ਦੋ ਕੁ ਸਾਲਾਂ ਦਾ, ਐਤਕੀ ਅਸੀਂ ਤੀਜੀ ਵਾਰੀ ਪਾਵਾਂਗੇ। ਪਹਿਲਾਂ ਢਾਈ ਕਿੱਲਿਆਂ ਦਾ ਪਾਇਆ ਸੀ, ਫਿਰ ਉਸ ਤੋਂ ਵੀ ਜ਼ਿਆਦਾ ਪਸ਼ੂ ਹੋ ਗਏ ਹੈ ਨਾ, ਫਿਰ ਵਧਾ ਲਏ ਸੀ ਆਪਾਂ ਜਦੋਂ, ਅਤੇ ਫਿਰ ਚਾਰ ਕਿੱਲਿਆਂ ਦਾ। ਐਤਕੀ ਵੀ ਬਸ ਚਾਰ ਕੁ ਕਿੱਲਿਆਂ ਦਾ ਹੀ ਪਾਵਾਂਗੇ ਆਪਾਂ ਚਾਰ। ਅਤੇ ਪਰ ਉਸ ਤੋਂ ਪਹਿਲਾਂ ਵੀ ਹੈ ਨਾ ਵੀ ਸਾਡੇ ਪਸ਼ੂ ਐਵੇਂ ਹੁੰਦੇ ਸੀਗੇ, ਵਧੀਆ ਰਾਜੀ ਹੁੰਦੇ ਸੀਗੇ। ਪਹਿਲਾਂ ਵੀ ਵੀ ਸਾਡੇ ਕੋਈ ਵੀ ਆਉਂਦਾ ਕਹਿ ਦਿੰਦੇ ਸੀਗੇ ਵੀ ਤੁਹਾਡੇ ਪਸ਼ੂ ਸੋਹਣੇ ਨੇ, ਵਧੀਆ ਨੇ। ਅਤੇ ਕਿਉਂਕਿ ਜੀ ਆਪਾਂ ਲੇਟੀ ਤਾਂ ਆਪਾਂ ਕਹਿੰਦੇ ਹੁੰਦੇ ਨਾ ਵੀ ਲੇਟੀ ਨਾਲ ਰਾਜੀ ਹੁੰਦੇ ਨੇ, ਅਤੇ ਹਾਂਜੀ ਉਹਨਾਂ ਨੇ ਲੇਟੀ ਨਾਲ ਵੀ ਬਹੁਤ ਜ਼ਿਆਦਾ ਹੈ ਨਾ, ਕਣਕ ਨਾਲ ਵੀ ਦੇਖੋ ਹੈ ਨਾ ਵੀ ਮਿਲਦੀ ਹੈ, ਮਤਲਬ ਕਿ ਤਾਕਤ ਬਹੁਤ ਜ਼ਿਆਦਾ ਮਿਲਦੀ ਹੈਗੀ। ਅਤੇ ਹੁਣ ਸਾਡੇ ਨਾ ਵੀ ਦੇਖੋ ਤੁਹਾਨੂੰ ਦੱਸਿਆ ਵੀ ਸੀ ਪਹਿਲਾਂ ਵੀ ਆਪਾਂ ਚਾਰ ਢੋਲ ਰੱਖੇ ਨੇ ਵੀ ਕਣਕ ਦੇ, ਅਤੇ ਤਿੰਨ ਤੀਹ ਤੀਹ ਮਣ ਵਾਲੇ ਸੀ ਅਤੇ ਇੱਕ ਹੈਗਾ ਜੀ ਪੰਜਾਹ ਮਣ ਵਾਲਾ। ਚਲੋ ਹੈ ਨਾ ਦੋ ਦੋ ਮਣ ਘੱਟ ਪੈਂਦੀ ਆ ਉਹ 'ਚੋਂ, ਆਪਾਂ ਵੀ ਇਹ ਮੰਨ ਲੈਂਦੇ ਹਾਂ ਵੀ ਅਠਾਈ ਅਠਾਈ ਮਣ ਹੋ ਗਈ, ਕੁਛ ਗੱਟੇ ਭਰੇ ਨੇ। ਅਤੇ ਆਪਾਂ ਆਪ ਨੂੰ ਕਿੰਨੀ ਲੱਗਦੀ ਆ ਹੈ ਨਾ, ਵੀਹ ਪੱਚੀ ਮਣ ਲੱਗਦੀ ਹੈਗੀ ਬਸ। ਅਤੇ ਬਾਕੀ ਆਪਾਂ ਪਸ਼ੂਆਂ ਨੂੰ ਵੀ ਬੇ ਵੀ ਮਤਲਬ ਕਿ ਆਪਾਂ ਨੇ ਪਵਾਉਣੇ ਹੁੰਦੇ ਆ ਫੀਡ 'ਚ, ਉਦੋਂ ਵੀ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਦੋ ਗੱਟੇ ਆਪਾਂ ਫੀਡ 'ਚ ਪਵਾਉਣੇ ਹੁੰਦੇ ਜਿਹੜੀ ਬਣਵਾ ਕੇ ਲਿਆਉਣੇ ਆ, ਉਹਦੇ ਨਾਲ ਵੀ ਆਪਾਂ ਹੈ ਨਾ ਵੀ ਆਪਦੀ ਲੋੜ ਮੁਤਾਬਕ ਵਧੀਆ ਤੋਂ ਵਧੀਆ ਚੀਜ਼ਾਂ ਪਵਾਉਣੇ ਆ, ਉਹਦੇ ਨਾਲ ਵੀ ਫਰਕ ਪੈਂਦਾ ਹੈਗਾ। ਅਤੇ ਬਾਕੀ ਇੱਕ ਗੱਲ ਜਿਹੜੀ ਚਾਰ ਵਾਲੀ ਆ ਗਈ, ਅਤੇ ਸਾਡੇ ਨਾ ਮੇਰੀ ਭੈਣ ਕੇ ਗੁਆਂਢੀ ਆ, ਤੁਹਾਨੂੰ ਪਤਾ ਹੀ ਆ ਹੈ ਨਾ, ਅਤੇ ਉਹ ਲੈ ਕੇ ਆਏ ਸੀ ਮੱਝ ਇਸ ਵਾਰ ਵੀ, ਉਹਨਾਂ ਨੇ ਵੀ ਚਾਰ ਪਾਇਆ ਹੋਇਆ ਸੀਗਾ। ਅਤੇ ਆਪਾਂ ਸ਼ਾ ਤੁਹਾਨੂੰ ਦਿਖਾਈ ਵੀ ਸੀ ਵੀਡੀਓ 'ਚ ਮੱਝ, ਅਤੇ ਉਹ ਜਮ੍ਹਾਂ ਹੀ ਨਹੀਂ ਰਾਜੀ ਹੋਈ। ਜੇ ਆਪਾਂ ਇਹ ਵੀ ਮੰਨ ਲਈਏ ਹੈ ਨਾ ਵੀ ਚਾਰ ਨਾਲ ਪਸ਼ੂ ਰਾਜੀ ਹੁੰਦੇ ਨੇਗੇ, ਅਤੇ ਉਹਨਾਂ ਦੀ ਮੱਝ ਦਾ ਭੋਰਾ ਫਰਕ ਵੀ ਨਹੀਂ ਪਿਆ। ਅਤੇ ਲੇਟੀ ਵਾਲੀ ਗੱਲ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਦੇ 'ਤੇ ਲਾ ਕੇ ਦੱਸਦੇ ਹਾਂ।
ਅਸੀਂ ਨਾ ਵੀ ਮੱਝ ਲੈਤੀ ਸੀਗੀ ਜਦੋਂ ਅਸੀਂ ਸਾਡੇ ਦੂਜੇ ਘਰੇ ਹੁੰਦੇ ਸੀ, ਉਦੋਂ ਪਸ਼ੂ ਸਾਡੇ ਘੱਟ ਹੀ ਹੁੰਦੇ ਸੀ। ਪਹਿਲਾਂ ਇੱਕ ਮੱਝ ਸੀ, ਇੱਕ ਗਾਂ। ਜਦੋਂ ਸੂਣ ਵਾਲੀਆਂ ਸੀ, ਦੁੱਧ ਦਾ ਤੋੜਾ ਪੈ ਗਿਆ, ਫਿਰ ਭਾਈ ਨਾ ਅਸੀਂ ਇੱਕ ਮੱਝ ਲੈ ਕੇ ਆਂਦੀ। ਚਾਰ ਮਹੀਨਿਆਂ ਦੀ ਵੀ ਗੱਭਣ ਸੀਗੀ ਉਹ ਮੱਝ, ਅਤੇ ਸੌਰੀ, ਫੋਨ ਆ ਗਿਆ ਸੀ ਵਿੱਚ। ਅਤੇ ਉਹ ਮੱਝ ਸੀਗੀ ਚਾਰ ਮਹੀਨਿਆਂ ਦੀ ਗੱਭਣ ਅਤੇ ਆਪਾਂ ਲੈ ਕੇ ਆਂਦੀ ਸੀ ਪੰਤਾਲੀ ਹਜ਼ਾਰ ਦੀ, ਅਤੇ ਪੰਤਾਲੀ ਹਜ਼ਾਰ ਦੀ ਆਪਾਂ ਮੱਝ ਲੈਤੀ। ਦੇਖੋ, ਉਹਦੇ ਮਗਰ ਵੀ ਕਟਰੂ ਸੀਗਾ। ਚਾਰ ਮਹੀਨਿਆਂ ਦੀ ਗੱਭਣ ਸੀ, ਤਿੰਨ ਮਹੀਨੇ ਆਪਾਂ ਨੇ ਦੁੱਧ ਪੀਤਾ। ਤਿੰਨ ਮਹੀਨੇ ਦੁੱਧ ਪੀ ਕੇ ਅਤੇ ਮਤਲਬ ਕਿ ਸੱਤ ਮਹੀਨੇ ਹੋ ਗਏ, ਤਿੰਨ ਮਹੀਨੇ ਆਪਾਂ ਨੂੰ ਚੱਲ ਸਾਂਭਣੀ ਪਈ ਵਿਚਾਰੀ। ਅਤੇ ਉਹ ਮੱਝ ਹੈ ਨਾ ਆਪਾਂ ਆਪਾਂ ਵੇਚੀ ਮੁੜ ਕੇ ਅੱਸੀ ਹਜ਼ਾਰ ਦੀ, ਕਿਉਂਕਿ ਉਹਨੂੰ ਸਾਡੇ ਬਾਪੂ ਜੀ ਨੇ ਇੰਨੀ ਲੇਟੀ ਪਾਈ ਵੀ ਮਤਲਬ ਕਿ ਆਪਾਂ ਹੁਣ ਪਾਉਣ ਲੱਗ ਗਏ। ਚਲੋ ਸਾਡੇ 'ਤੇ ਲਾ ਲਓ ਨਾ, ਜਿਵੇਂ ਆਪਾਂ ਟਰਾਂਜੀਸ਼ਨ ਫੀਡ, ਵਾਈਟ ਮੈਚ, ਇਹੋ ਜਿਹੀਆਂ ਚੀਜ਼ਾਂ ਆਪਾਂ ਲੱਲੇ ਭੱਬੇ ਕਈ ਹੈ ਨਾ ਪਾਉਂਦੇ ਰਹਿੰਦੇ ਹਾਂ। ਪਹਿਲਾਂ ਬਜ਼ੁਰਗ ਹੈ ਨਾ ਕਿਹੜਾ ਪਾਉਂਦੇ ਸੀਗੇ, ਬਸ ਉਹ ਕਣਕ ਜਾਂ ਛੋਲੇ ਇਹਨਾਂ ਦੀ ਵੀ ਲੇਟੀ ਪਾਉਂਦੇ ਹੁੰਦੇ ਸੀਗੇ। ਅਤੇ ਅਸੀਂ ਸਾਡੇ ਬਾਪੂ ਨੇ ਭਾਈ ਉਹਨੂੰ ਪਾਈ ਬਹੁਤ ਵੀ ਲੇਟੀ, ਉਹਦਾ ਐਡਾ ਵੱਡਾ ਹਵਾਨਾ ਵੀ ਜਿਹੜੇ ਲੈ ਕੇ ਗਏ ਉਹ ਵੀ ਕਹਿੰਦੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਸਾਡੇ ਕੋਲੇ। ਪਰ ਆਪਾਂ ਸੱਚ ਗੱਲ ਦੱਸੀਏ ਨਾ ਤੁਹਾਨੂੰ ਵੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਕਰਮਾਂ ਦੇ ਵੱਟੇ, ਉਹ ਸਾਨੂੰ ਵੀ ਨਹੀਂ ਪਤਾ ਸੀ ਇੰਨਾ ਵੀ ਐਂ ਨਾ ਹੀ ਬਰੀਡ ਵਾਲੇ ਪਾਸੇ ਆਏ ਸੀ। ਹੈ ਵੀ ਬਹੁਤ ਸੋਹਣੀ ਮੱਝ ਸੀ ਉਹ, ਵੀ ਐਂ ਪੀੜ੍ਹੀ ਦੇ ਪਾਵਿਆਂ ਵਰਗੇ ਉਹਦੇ ਥਣ ਚਾਰੇ, ਅਤੇ ਬਹੁਤ ਹੀ ਜ਼ਿਆਦਾ ਸੋਹਣੀ ਸੀਗੀ। ਪੰਤਾਲੀ ਦੀ ਆਪਾਂ ਲੈਤੀ, ਅੱਸੀ ਦੀ ਆਪਾਂ ਮੱਝ ਵੇਚੀ, ਨਾਲੇ ਵੇਚਿਆ ਉਹਦਾ ਕੱਟਾ, ਅਤੇ ਅੱਠ ਨੌ ਹਜ਼ਾਰ ਦਾ ਕੱਟਾ ਵੇਚਿਆ ਸੀਗਾ। ਅਤੇ ਦੇਖੋ ਮਤਲਬ ਕਿ ਚਾਰ ਮਹੀਨਿਆਂ ਦੀ ਗੱਭਣ ਸੀ, ਤਿੰਨ ਤਾਂ ਵਿਚਾਰੀ ਨੇ ਦੁੱਧ ਦਿੱਤਾ ਹੀ ਦਿੱਤਾ, ਤਿੰਨ ਮਹੀਨੇ ਹੀ ਆਪਾਂ ਸਾਂਭੀ ਅਤੇ ਸਾਨੂੰ ਦੁੱਗਣੇ ਪੈਸੇ ਕਮਾ ਕੇ ਦੇ ਕੇ ਗਈ। ਉਹ ਰੀਜਨ ਕੀ ਹੋ ਗਿਆ ਵੇਚਣ ਦਾ? ਬਸ ਸਾਡਾ ਬਾਪੂ ਐਂ ਕਹਿਣ ਲੱਗ ਗਿਆ, ਕਹਿੰਦਾ ਕਿ ਨਾ ਇਹ ਤਾਂ ਬੁੜੀ ਆ, ਇਹ ਤਾਂ ਸਿਆਲਾਂ 'ਚ ਬਹਿ ਜੂਗੀ, ਐਂ ਹੋ ਜੂਗੀ। ਵੀ ਨਾ ਹੀ ਉਦੋਂ ਆਪ ਨੂੰ ਨੌਲੇਜ ਸੀਗੀ ਹੈ ਨਾ ਵੀ ਚਲੋ ਵੀ ਰੱਖ ਲਈਏ ਵੀ ਦੁੱਧ ਵਧੀਆ ਦਿੰਦੀ ਹੈਗੀ। ਅਤੇ ਹੁਣ ਗੱਲ ਕਰ ਜਿਵੇਂ ਹੈ ਨਾ ਵੀ ਕੁਛ ਤਾਂ ਸੋਸ਼ਲ ਮੀਡੀਆ ਤੋਂ ਦੇਖ ਹੈ ਨਾ ਬਹੁਤ ਜਾਣਕਾਰੀ ਮਿਲਦੀ ਆ, ਕਿਉਂਕਿ ਜਦੋਂ ਆਪਾਂ ਵੀ ਵੀਡੀਓ ਪਾਉਂਦੇ ਹਾਂ ਹੈ ਨਾ, ਕਈ ਭੈਣ ਭਰਾ ਕਮੈਂਟ ਕਰਦੇ ਆ ਬਹੁਤ ਸੋਹਣੇ ਸੋਹਣੇ ਵੀ ਤੁਹਾਨੂੰ ਦੇਖ ਕੇ ਸਾਨੂੰ ਵੀ ਕੰਮ ਕਰਨ ਦਾ ਹੌਸਲਾ ਮਿਲਦਾ ਗਾ। ਅਤੇ ਐਂ ਐਵੇਂ ਕਰਕੇ ਵੀ ਆਪਾਂ ਨੂੰ ਬ ਮਤਲਬ ਕਿ ਵੀ ਜਾਣਕਾਰੀ ਆਈ ਵੀ ਆਪਾਂ ਵੀ ਚੰਗੇ ਸੀਮਨ ਲਗਵਾਇਆ ਕਰੀਏ ਮੱਝਾਂ ਦੇ, ਵੀ ਚੰਗੇ ਬੱਚੇ ਤਿਆਰ ਹੋਣਗੇ। ਅਤੇ ਬਸ ਜੀ ਉਦੋਂ ਸੂਹ ਨਹੀਂ ਸੀਗੀ ਅਤੇ ਮੱਝ ਹੱਥੋਂ ਖੰਝਾ ਲਈ ਅਤੇ ਮਤਲਬ ਕਿ ਕਮਾਈ ਉਹਨੇ ਬਹੁਤ ਦਿੱਤੀ। ਅਤੇ ਇੱਕ ਆਪਾਂ ਇਹ ਵੀ ਤੁਹਾਨੂੰ ਕਹਿੰਦੇ ਹਾਂ ਹੈ ਨਾ ਵੀ ਇਹ ਵਪਾਰ ਲਾਈਨ 'ਚ ਵੀ ਬਹੁਤ ਜ਼ਿਆਦਾ ਫਾਇਦਾ ਗਾ। ਹੁਣ ਸਾਡੇ ਮੇਰੇ ਪੇਕੇ ਪਿੰਡ ਹੈਗਾ ਇੱਕ ਮੁੰਡਾ ਘਰਾਂ 'ਚ ਹੀ, ਅਤੇ ਉਹ ਵੀ ਉਹ ਵੀ ਐਵੇਂ ਜਿਵੇਂ ਆਪਾਂ ਮੱਝ ਲੈ ਕੇ ਆਏ ਸੀ, ਉਹ ਕਹਿੰਦਾ ਮੈਂ ਤੋਕੜ ਗੱਭਣਾ ਵੀ ਮੱਝਾਂ ਲੈ ਕੇ ਆਉਣਾ ਗਾ, ਕੋਈ ਚਾਰ ਪੰਜ ਚਾਰ ਮਹੀਨਿਆਂ ਦੀ ਗੱਭਣ, ਕੋਈ ਪੰਜ ਮਹੀਨਿਆਂ ਦੀ ਗੱਭਣ, ਵੀ ਨਾਲੇ ਤਾਂ ਨਾਲ ਉਹ ਕਟਰੂ ਲੈ ਜਾਂਦਾ ਨੇ ਦੁੱਧ ਪੀਣਾ ਦੋ ਤਿੰਨ ਮਹੀਨੇ ਨੇ ਵਧੀਆ ਹੈ ਨਾ, ਉਹਨੂੰ ਦੁੱਗਣੇ ਦੀ ਵੇਚ ਦਿੰਦਾ, ਕਿਉਂਕਿ ਤੋਕੜ ਤਾਂ ਨਾ ਸਸਤੀਆਂ ਮਿਲ ਜਾਂਦੀਆਂ ਨੇ।
ਅਤੇ ਇਹਨਾਂ 'ਚ ਵੀ ਬਹੁਤ ਫਾਇਦਾ ਗਾ, ਪਰ ਆਪਣੇ ਇੰਨੀ ਓੜ ਪੋੜ ਨਹੀਂ ਕਰਦੇ ਹੈ ਨਾ। ਅਤੇ ਇੱਕ ਬਾਕੀ ਹੈਗੀ ਹੁਣ ਹੈਗੀ ਹੈਗੀ ਥਾਂ ਦੀ ਤੰਗੀ, ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ। ਅਤੇ ਕਮਾਈ ਤਾਂ ਇਹਨਾਂ ਕੰਮਾਂ 'ਚ ਬਹੁਤ ਆ। ਅਤੇ ਆਪਾਂ ਵੀਡੀਓ ਵੀ ਇਸੇ ਲਈ ਪਾਉਂਦੇ ਹਾਂ ਹੈ ਨਾ ਵੀ ਕਿਸੇ ਨੂੰ ਕੋਈ ਮਾੜੀ ਸਲਾਹ ਨਹੀਂ ਦਿੰਦੇ। ਆਪਾਂ ਤਾਂ ਹਰੇਕ ਨੂੰ ਕਹਿੰਦੇ ਹਾਂ ਹੱਥ ਬੰਨ੍ਹ ਕੇ ਵੀ ਕਿਸੇ ਨੂੰ ਵੀ ਮਾੜੀ ਸਲਾਹ ਨਾ ਦਿਓ ਅਤੇ ਵੀ ਜਿਹੜੀ ਕੋਈ ਚੰਗੀ ਗੱਲ ਆ ਹੈ ਨਾ ਵੀ ਸ਼ੇਅਰ ਕਰਦੇ ਰਹੋ। ਆਪਾਂ ਨੂੰ ਹੈ ਨਾ ਵੀ ਜਿੰਨੀ ਕੁ ਨੌਲੇਜ ਹੈਗੀ ਆਪਾਂ ਤੁਹਾਡੇ ਤੱਕ ਸ਼ੇਅਰ ਜ਼ਰੂਰ ਕਰਦੇ ਹਾਂ। ਆ ਵਪਾਰ ਵਾਲੀ ਲਾਈਨ 'ਚ ਵੀ ਆਪਾਂ ਕਹਿੰਦੇ ਹਾਂ ਵੀ ਹੈ ਨਾ ਜਿਹਦਾ ਫੋਹ ਪੈਂਦਾ ਬਈ ਹੈ ਨਾ, ਅਤੇ ਜਿਹੜਾ ਵੀ ਚੱਲ ਐਂ ਹੈਗਾ ਗਾ ਵੀ ਬਾਕੀ ਕੋਈ ਕੰਮ ਖੇਤੀ ਦਾ ਘੱਟ ਆ, ਕਿਉਂਕਿ ਸਾਡੇ ਖੇਤੀ ਦਾ ਬਹੁਤ ਜ਼ਿਆਦਾ ਸੀ। ਮੈਂ ਇਹਨਾਂ ਨੂੰ ਆਖਿਆ ਵੀ ਆਪਾਂ ਵੀ ਐਵੇਂ ਕਰ ਲਿਆ ਕਰੀਏ ਵੀ ਤੋਕੜਾਂ ਲੈ ਲਿਆ ਕਰੀਏ, ਵੀ ਆਪਾਂ ਮੁੜ ਕੇ ਫੇਰ ਵੇਚ ਦਿਆ ਕਰੀਏ। ਕਹਿੰਦੇ ਨਹੀਂ, ਇਹਦੇ ਲਈ ਟਾਈਮ ਚਾਹੀਦਾ ਹੈ ਨਾ, ਵੀ ਉਹ ਕਿਹੜਾ ਉਵੇਂ ਐਵੇਂ ਠਾ ਜਾਂਦੀਆਂ ਨੇ, ਪਿੰਡੋਂ ਪਿੰਡੀ ਫਿਰ ਕੇ ਹੈ ਨਾ ਵੀ ਆ ਪਤਾ ਕਰਨਾ ਪੈਂਦਾ। ਅਤੇ ਪਰ ਸਾਡੇ ਵੀ ਠੇਕੇ 'ਤੇ ਵਾਹਣ ਵਾਹਵਾ ਲੈ ਲੈਂਦੇ ਨੇ, ਤਾਂ ਕਰਕੇ ਇਹ ਕੰਮ ਨਹੀਂ ਲੋਟ ਆਉਂਦਾ। ਪਰ ਹੈ ਨਾ ਜਿਹੜੇ ਵੀਰ ਇਹ ਕੰਮ ਕਰ ਵੀ ਮਤਲਬ ਕਿ ਕਰਨਾ ਚਾਹੁੰਦੇ ਆ, ਬਹੁਤ ਵਧੀਆ। ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜਿਵੇਂ ਸੱਤਰ ਪਝੱਤਰ ਦੀ ਵੀ ਤੋਕੜ ਮੱਝ ਲੈ ਲਈ ਹੈ ਨਾ, ਵੀ ਚੱਲ ਵੀ ਇਹ ਵਧੀਆ ਰਿਕਾਰਡ ਵਾਲੀ ਵੀ ਮੂਹਰੇ ਚੱਲ ਵਧੀਆ ਮਿਲ ਜੂ ਵੀ ਬਣ ਜੂਗੀ, ਅਤੇ ਉਹਨੂੰ ਮੁੜ ਕੇ ਲੱਖ ਡੇਢ ਲੱਖ ਦੀ ਜਾਂਦੀ ਆ ਮੱਝ। ਅੱਜ ਕੱਲ੍ਹ ਤਾਂ ਲਗਭਗ ਵੀ ਡੇਢ ਲੱਖ ਦੀ ਮਿਲਦੀ ਆ ਚੰਗੀ ਮੱਝ ਤਾਂ, ਅਤੇ ਵਧੀਆ ਕਮਾਈ ਆ ਇਸ ਕੰਮ 'ਚ ਵੀ। ਅਤੇ ਬਾਕੀ ਚੱਲ ਜੇ ਲੈਣੀ ਆ ਹੈ ਨਾ ਵੀ ਆਪਾਂ ਕਹਿੰਦੇ ਵੀ ਚੰਗੀ ਲਓ, ਕਿਉਂਕਿ ਅੱਠ ਦਸ ਵੀ ਹੁਣ ਆਪਣੀ ਸਾਡੀ ਲਾ ਲਓ ਹੈ ਨਾ ਵੀ ਥਾਂ ਥੋੜ੍ਹਾ ਗਾ, ਇੱਕ ਖੁਰਲੀ 'ਤੇ ਖੜ੍ਹੀਆਂ ਰਹਿੰਦੀਆਂ ਨਾਲੋਂ ਨਾਲ ਮੱਝਾਂ। ਹੁਣ ਜੇ ਵੀ ਉਹ ਚੌਦਾਂ ਵਾਲੀ ਲੀਟਰ ਵਾਲੇ ਵੀ ਆਪਣੇ ਪੰਦਰਾਂ ਵਾਲੀ ਵੀ ਦੇਖੋ, ਤੁਹਾਨੂੰ ਦੱਸਿਆ ਸੀ ਇੱਕ ਨੇ ਅਠਾਰਾਂ ਕਿੱਲੋ ਵੀ ਦਿੱਤਾ, ਅਤੇ ਉਹ ਸਾਰੀਆਂ ਇੱਕ ਖੁਰਲੀ 'ਤੇ ਖੜ੍ਹੀਆਂ, ਇੱਕ ਦੂਜੇ ਕੰਨੀ ਮੂੰਹ ਜ਼ਰੂਰ ਮਾਰਦੀਆਂ ਨੇ, ਇੱਕ ਦੂਜੇ ਦਾ ਦਾਣਾ ਜ਼ਰੂਰ ਖਾਂਦੀਆਂ ਨੇ, ਪਰ ਬੇਸ਼ੱਕ ਆਪਦੇ ਮੂਹਰੇ ਕਿੰਨਾ ਚੰਗਾ ਹੋਵੇ। ਅਤੇ ਇਸ ਲਈ ਹੈ ਨਾ ਵੀ ਘੱਟ ਦੁੱਧ ਵਾਲੀਆਂ ਤੋਂ ਵੀ ਥੋੜ੍ਹਾ ਜਿਹਾ ਵੀ ਆਪਾਂ ਐਂ ਕਹਿੰਦੇ ਹੈਗੇ ਵੀ ਚੱਲ ਵੀ ਵੱਧ ਦੁੱਧ ਵਾਲੀਆਂ ਹੋਣ ਮੱਝਾਂ ਵੀ ਹੈ ਨਾ, ਗੋਹਾ ਉਹਨਾਂ ਦਾ ਵੀ ਚੱਕਣਾ, ਉਹਨਾਂ ਦਾ ਵੀ ਚੱਕਣਾ, ਉਹਨਾਂ ਨੂੰ ਵੀ ਉਹੀ ਕੱਖ ਪੱਠਾ ਪਾਉਣਾ। ਅਤੇ ਚੱਲ ਇੱਕ ਕਈ ਹੁੰਦਾ ਨਾ ਵੀ ਨਹੀਂ ਆਏ ਹੁੰਦੇ ਨਾ ਪੈਸੇ ਟਕੇ ਵੀ ਆਪਾਂ ਇੰਨੇ ਲਗਭਗ ਵੀ ਜਿਵੇਂ ਆਪਾਂ ਤੁਹਾਨੂੰ ਦੱਸੀ ਜਾਂਦੇ ਹਾਂ ਨਾ ਡੇਢ ਲੱਖ ਦੀ ਮੱਝ ਆਉਂਦੀ ਆ, ਅਤੇ ਇੰਨੇ ਪੈਸੇ ਨਹੀਂ ਵੀ ਹੁੰਦੇ ਵੀ ਆਪਾਂ ਕਿੱਥੋਂ ਲਈਏ। ਅਤੇ ਆਪਾਂ ਵੀ ਚੱਲ ਕੱਟੀ ਲੈ ਸਕਦੇ ਹਾਂ ਹੈ ਨਾ, ਵੀ ਵੀਹ ਪੱਚੀ ਹਜ਼ਾਰ ਦੀ ਕੱਟੀ ਵਧੀਆ ਮਿਲ ਜਾਂਦੀ ਹੈਗੀ ਸਾਲ ਸਾਰੇ ਦੀ, ਅਤੇ ਤੀਹ ਦੀ ਲਾ ਲਓ ਹੈ ਨਾ, ਚਲੋ ਐਂ ਵਧੀਆ ਮਿਲ ਜਾਂਦੀਆਂ ਨੇ ਕੱਟੀਆਂ, ਅਤੇ ਉਹ ਪਾਲ ਲਓ, ਉਹ ਵਧੀਆ ਦੋ ਸਾਲਾਂ 'ਚ ਵਧੀਆ ਤਿਆਰ ਹੋ ਜਾਂਦੀ ਆ। ਅਤੇ ਕੋਈ ਵੱਛੀਆਂ ਹੋ ਗਈਆਂ, ਆਪਾਂ ਵੀ ਜਦੋਂ ਕਿਤੇ ਹੈ ਨਾ ਪਰਮਾਤਮਾ ਨੇ ਸੁਣਿਆ ਹੈ ਨਾ, ਮਿਹਰ ਕਰੀ ਅਤੇ ਬਾਹਰ ਘਰ ਪਾਇਆ ਕਿਤੇ, ਅਤੇ ਆਪਾਂ ਵੀ ਕੱਟੀਆਂ ਵੱਛੀਆਂ ਤਿਆਰ ਕਰਿਆ ਕਰਾਂਗੇ। ਵੈਸੇ ਆਪਣੇ ਘਰ 'ਤੇ ਵੀ ਹੋ ਗਈਆਂ, ਚਲੋ ਹੁਣ ਆਪਣੀ ਝੋਟੀ ਵੀ ਦੇ ਦੇ ਕੱਟੀ, ਅਤੇ ਫਿਰ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜੇ, ਕਿਉਂਕਿ ਉਹ ਆਪ ਵੀ ਵਧੀਆ ਚੰਗੀ ਬਰੀਡ ਦੀ ਆ, ਅਤੇ ਗਾਹਾਂ ਜੇ ਕੱਟੀ ਦੇਤੀ ਉਹ ਉਦੋਂ ਜ਼ਿਆਦਾ ਚੰਗੀ ਹੋਊਗੀ, ਉਹਦੇ ਰਤਨ ਦਾ ਸੀਮਨ ਲੱਗਿਆ ਹੋਇਆ।
ਤੇ ਚਲੋ ਆਪਾਂ ਹੈ ਨਾ ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਕਿਉਂਕਿ ਜੀ ਭੈਣ ਭਰਾ ਹੈ ਨਾ ਕਹਿ ਦਿੰਦੇ ਨੇ ਤੁਸੀਂ ਡੇਲੀ ਵੀਡੀਓ ਪਾਇਆ ਕਰੋ, ਅਤੇ ਤੁਹਾਨੂੰ ਪਤਾ ਹੀ ਹੈ ਨਾ ਕੰਮਾਂ 'ਚ ਟਾਈਮ ਨਹੀਂ ਲੱਗਦਾ। ਪਹਿਲਾਂ ਕਣਕ ਵੱਢਦੇ ਸੀ, ਹੁਣ ਤੂੜੀ ਬਣਾ ਰਹੇ ਆ। ਪਹਿਲਾਂ ਕੱਲ੍ਹ ਬਣਾਈ, ਅੱਜ ਵੀ ਬਣਾਈ ਜਾਂਦੇ ਆ। ਅਤੇ ਹੁਣ ਬਸ ਮੇਰਾ ਹੋ ਚੁੱਕਾ ਕੱਖ ਪੱਠੇ ਦਾ ਟਾਈਮ, ਅਤੇ ਉਹ ਵੀ ਜ਼ਰੂਰੀ ਹੈ ਜੀ ਉਹਨਾਂ ਨੂੰ ਟਾਈਮ 'ਤੇ ਹੈ ਨਾ ਖਾਣਾ ਦਾਣਾ ਦੇਣਾ। ਅਤੇ ਵੈਸੇ ਨਾ ਜੇ ਆਪਾਂ ਇਹ ਕੰਮ 'ਚ ਆ ਜਾਈਏ ਵੀ ਕਈ ਪਹਿਲਾਂ ਤਾਂ ਐਂ ਲੱਗਦਾ ਹੁੰਦਾ ਨਾ ਕੀ ਆ ਪਸ਼ੂਆਂ 'ਚ ਕੀ ਆ, ਪਰ ਜਦੋਂ ਇਹਨਾਂ ਕੰਮਾਂ 'ਚ ਆ ਜਾਂਦਾ ਨਾ ਤਾਂ ਹੌਸਲਾ ਹੀ ਅਲੱਗ ਹੀ ਹੋ ਜਾਂਦਾ, ਬਹੁਤ ਹੌਸਲਾ ਮਿਲਦਾ ਗਾ। ਫਿਰ ਐਂ ਹੋ ਜਾਂਦਾ ਵੀ ਇਹਨਾਂ 'ਚ ਹੀ ਰਹੀਏ, ਇਹਨਾਂ 'ਚ ਹੀ ਟਾਈਮ ਸਪੈਂਡ ਕਰੀਏ, ਅਤੇ ਬਸ ਜੀਅ ਲੱਗਣ ਲੱਗ ਜਾਂਦਾ ਵਧੀਆ। ਅਤੇ ਆਪਾਂ ਕਹਿੰਦੇ ਇਹ ਕੰਮ ਜ਼ਰੂਰ ਕਰਕੇ ਦੇਖੋ ਅਤੇ ਰਾਜੀ ਹਾਂ ਜ਼ਰੂਰ ਹੁੰਦੇ ਆ ਵੀਰੇ। ਲੇਟੀ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ, ਆਪਾਂ ਤੁਹਾਨੂੰ ਦੱਸਿਆ ਆਪਾਂ ਬਾਰਾਂ ਮਹੀਨੇ ਤੀਹ ਦਿਨ ਪਾਉਂਦੇ ਰਹਿੰਦੇ ਹਾਂ। ਅਤੇ ਚਾਰਨਾ ਵੀ ਮੰਨਦੇ ਹਾਂ ਆਪਾਂ ਨਾ ਵੀ ਕੱਟੀਆਂ ਛੇਤੀ ਤਿਆਰ ਹੋ ਜਾਂਦੀਆਂ ਨੇ, ਕੱਟੀਆਂ ਬੱਚੀਆਂ ਕੁਛ ਵੀ ਹੋਇਆ ਅਤੇ ਗਰੋਥ ਜ਼ਿਆਦਾ ਹੁੰਦੀ ਉਹਨਾਂ ਦੀ। ਅਤੇ ਪਰ ਜੇ ਆਪਾਂ ਲੇਟੀ ਪਾਵਾਂਗੇ, ਕੋਈ ਤਾਕਤ ਵਾਲੀ ਚੀਜ਼ ਪਾਵਾਂਗੇ ਨਾ, ਅਤੇ ਉਹਦੇ ਨਾਲ ਪਸ਼ੂ ਦਾ ਦੇਖੋ ਫਰਕ ਪੈਂਦਾ ਹੀ ਪੈਂਦਾ। ਅਤੇ ਹੁਣ ਆਪਾਂ ਇੱਕ ਵੀ ਮਤਲਬ ਕਿ ਕਮੈਂਟ ਆਇਆ ਸੀ, ਵੀਰ ਪੁੱਛਦੇ ਸੀਗੇ ਵੀ ਤੁਸੀਂ ਸਰਦੀਆਂ ਅਤੇ ਗਰਮੀਆਂ ਵਾਲਾ ਹੈ ਨਾ ਵੀ ਇਹਨਾਂ ਦਾ ਪਸ਼ੂਆਂ ਦਾ ਖਾਣਾ ਦਾਣਾ ਸਾਨੂੰ ਦੱਸੋ, ਫੀਡ ਵਗੈਰਾ। ਅਤੇ ਆਪਾਂ ਵੀਰੇ ਫੀਡ ਤਾਂ ਬਸ ਸੇਮ ਹੀ ਰਹਿੰਦੀ ਆ, ਤੁਹਾਨੂੰ ਦੱਸਦੇ ਹੁੰਦੇ ਹਾਂ। ਅਤੇ ਬਾਕੀ ਗੱਲ ਰਹੀ ਵੀ ਲੇਟੀ ਦੀ, ਅਤੇ ਸਰਦੀਆਂ 'ਚ ਆਪਾਂ ਵੀ ਮਤਲਬ ਕਿ ਰਿੰਨ ਕੇ ਪਾ ਦਿੰਦੇ ਹਾਂ ਲੇਟੀ, ਅਤੇ ਗਰਮੀਆਂ 'ਚ ਆਪਾਂ ਭਿਉਂ ਕੇ ਪਾਉਂਦੇ ਹਾਂ। ਅਤੇ ਹੁਣ ਆਪਾਂ ਦਿਨੇ ਵੀ ਭਿਉਂ ਦਿੰਦੇ ਹਾਂ। ਅਤੇ ਲੇਟੀ 'ਚ ਹੋ ਜਾਂਦਾ ਆਪਣੇ ਵੜੇਵਿਆਂ ਦੀ ਖਲ ਅਤੇ ਛੋਲਿਆਂ ਦਾ ਛਿਲਕਾ, ਖੰਡਾ ਵੀ ਲੈ ਆਉਂਦੇ ਹੁੰਦੇ ਆਪਾਂ, ਖੰਡਾ ਹੋ ਜਾਂਦਾ ਅਤੇ ਇਹ ਪਾਉਂਦੇ ਹਾਂ। ਅਤੇ ਹੁਣ ਨਾ ਵੀ ਆਪਣੇ ਗਰਮੀ ਗਰਮੀ ਆਪਾਂ ਪਾਉਂਦੇ ਹਾਂ ਪਸ਼ੂਆਂ ਨੂੰ ਸ਼ੱਕਰ ਭਿਉਂ ਕੇ, ਕਿਉਂਕਿ ਉਹਦੇ ਨਾਲ ਵੀ ਨਾ ਤਾਂ ਦੁੱਧ 'ਚ ਵੀ ਐਂ ਜੇ ਕਰਨ ਵੀ ਗਰਮੀ ਕਰਕੇ ਦੁੱਧ ਚੜ੍ਹਾ ਗਈਆਂ, ਦੁੱਧ ਵਧੀਆ ਦੇਈ ਜਾਂਦੀਆਂ ਨੇ। ਬਾਕੀ ਇੱਕ ਜਿਹੜੀਆਂ ਹੌਂਕਦੀਆਂ ਨੇ ਇਹ ਬੰਦ ਹੋ ਜਾਂਦਾ ਗਾ ਹੌਂਕਣਾ ਵੀ। ਆਪਾਂ ਤੁਹਾਨੂੰ ਅੱਗੇ ਪਹਿਲਾਂ ਜਦੋਂ ਵੀਡੀਓ ਪਾਈ ਆਪਾਂ ਪਿਛਲੀ ਗਰਮੀ 'ਚ ਉਦੋਂ ਵੀ ਦੱਸਿਆ ਸੀ, ਸਾਡੀ ਝੋਟੀ ਦੇ ਇੱਕ ਦੇ ਭਾਰ ਪੈਂਦਾ ਹੁੰਦਾ ਸੀ, ਆਪਾਂ ਉਹਨੂੰ ਜਦੋਂ ਸ਼ੱਕਰ ਪਾਉਣ ਲੱਗ ਗਏ ਹੈ ਨਾ, ਅਤੇ ਉਹਦਾ ਵੀ ਮਤਲਬ ਕਿ ਭਾਰ ਪੈਣਾ ਵੀ ਵਧੀਆ ਠੀਕ ਹੋ ਗਿਆ ਸੀ, ਵਧੀਆ ਹੋ ਗਈ ਸੀ ਉਹ। ਅਤੇ ਹੁਣ ਆਪਣੀ ਆਹ ਜਿਹੜੀ ਪਹਿਲਣ ਝੋਟੀ ਸੂਣ ਵਾਲੀ ਆ ਵੀ ਇੰਨਾ ਤਾਂ ਨਹੀਂ ਖਾਸ ਵੀ ਹੈ ਨਾ, ਹੁਣ ਤਾਂ ਪਹਿਲਾਂ ਨਾ ਦਿਖਾਉਂਦੀਆਂ ਹੀ ਨੇ ਵੀ ਇਹ ਥੋੜ੍ਹਾ ਥੋੜ੍ਹਾ ਵੀ ਦਿਖਾਉਂਦੀ ਆ ਭਾਰ ਵੀ ਬੇਮਨੂਮਾ ਜਿਹਾ। ਅਤੇ ਆਪਾਂ ਹੁਣ ਇਹਨੂੰ ਵੀ ਪਾਉਣੇ ਹੁੰਦੇ ਆ ਵੀ ਸ਼ੱਕਰ, ਅਤੇ ਥੋੜ੍ਹੀ ਜਿਹੀ ਘੱਟ ਪੀਂਦੀ ਸੀ ਅਤੇ ਆਪਾਂ ਇਹਨੂੰ ਲੇਟੀ ਵੀ ਪਾਉਣ ਲੱਗ ਗਏ ਵਿੱਚ ਹੀ, ਵੀ ਲੇਟੀ ਦੇ ਵਿੱਚ ਜਿਹੜੇ ਪਸ਼ੂ ਚੱਲ ਨਹੀਂ ਪੀਂਦੇ ਹੈ ਨਾ ਸ਼ੱਕਰ, ਅਤੇ ਉਹਨੂੰ ਲੇਟੀ ਪਾ ਦਿਆ ਕਰੋ ਵਿੱਚ, ਅਤੇ ਵਧੀਆ ਰਹਿੰਦਾ। ਅਤੇ ਹੁਣ ਸਾਡੇ ਅਸੀਂ ਸਾਡੀ ਮੱਝ ਅਤੇ ਬੈੜ ਅਤੇ ਝੋਟੀ ਵੀ ਚੱਜ ਨਾਲ ਨਹੀਂ ਪੀਂਦੀਆਂ ਸੀ, ਆਪਾਂ ਇਹਨਾਂ ਨੂੰ ਲੇਟੀ ਭਿਉਂ ਦਿੰਦੇ ਹਾਂ ਵਿੱਚ, ਵਧੀਆ ਖਾ ਲੈਂਦੀਆਂ। ਜਦੋਂ ਸਵੇਰੇ ਉੱਠਦੇ ਹਾਂ ਮੈਂ ਅਤੇ ਉਦੋਂ ਇਹਨਾਂ ਨੂੰ ਧਰ ਦਿੰਦੀ ਹਾਂ, ਅਤੇ ਚਾਹ ਹੁੰਦੇ ਹੁੰਦੇ ਚਾਹ ਕਰ ਲੈਂਦੇ ਪਹਿਲਾਂ ਘੁੱਟ, ਅਤੇ ਚਾਹ ਹੁੰਦੇ ਇਹਨਾਂ ਨੂੰ ਆਪਾਂ ਉਹ ਸਮਾਨ ਧਰ ਦਿੰਦੇ ਹਾਂ, ਅਤੇ ਫਿਰ ਕੱਖ ਪੱਠਾ ਪਾਉਂਦੇ ਜਦੋਂ ਖਾ ਹਟਦੀਆਂ ਨੇ। ਅਤੇ ਚਲੋ ਜੀ ਇਹੀ ਆਪਣਾ ਹੈਗਾ ਡੇਲੀ ਦਾ ਰੂਟੀਨ, ਹੋਰ ਕੋਈ ਖਾਸ ਨਹੀਂ ਗਾ ਵੀ ਗਰਮੀਆਂ ਸਰਦੀਆਂ 'ਚ ਕੋਈ ਖਾਸ ਫੀਡ ਨਹੀਂ ਗੀ। ਅਤੇ ਮਿਨਰਲ ਆਪਾਂ ਪਾਉਣੇ ਹੀ ਪਾਉਣੇ ਹੁੰਦੇ ਹਾਂ, ਅਤੇ ਇੱਕ ਲੀਵਰ ਟੋਨਿਕ ਹੋ ਗਿਆ, ਉਹ ਵੀ ਜ਼ਰੂਰ ਪਾਉਂਦੇ ਹਾਂ। ਅਤੇ ਵਾਈਟਮੈਕਸ ਦੇ ਰਿਜ਼ਲਟ ਵੀ ਵਧੀਆ ਆਉਂਦੇ ਨੇ, ਪਿੰਡੇ 'ਚ ਵੀ ਚਮਕ ਆਉਂਦੀ ਆ, ਲੇਵਾ ਵੀ ਵਧੀਆ ਬਣਦਾ ਉਹਦੇ ਨਾਲ। ਅਤੇ ਸੂਣ ਵਾਲੇ ਪਸ਼ੂਆਂ ਨੂੰ ਇਹ ਜ਼ਰੂਰ ਪਾਇਆ ਕਰੋ। ਅਤੇ ਟਰਾਂਜੈਕਸ਼ਨ ਫੀਡ ਭਾਈ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਆਪਾਂ ਤਾਂ ਹਰੇਕ ਨੂੰ ਕਹਿੰਦੇ ਤੁਸੀਂ ਪਾਓ, ਵਧੀਆ ਰਿਜ਼ਲਟ ਨੇ ਉਹਦੇ, ਪਰ ਸਾਡੀ ਝੋਟੀ ਨਹੀਂ ਖਾਂਦੀ। ਜੇ ਮੈਂ ਹੁਣ ਬਾਹਰ ਹੁਣ ਦੁਪਹਿਰੇ ਹੁਣ ਸੰਨੀ ਪਾਉਂਗੀ, ਉਹ ਛੱਡ ਦੂਗੀ, ਅਤੇ ਵੀ ਐਂ ਹੋਰ ਵੀ ਨਹੀਂ ਪਾ ਸਕਦੀ। ਮੈਨੂੰ ਐਂ ਹੁੰਦਾ ਵੀ ਆਪੇ ਭੁੱਖੀ ਭੁੱਖੀ ਮਰਦੀ ਜ਼ਰੂਰ ਖਾਊਗੀ ਇਹਨੂੰ, ਪਰ ਉਹ ਨਹੀਂ ਖਾਂਦੀ, ਉਵੇਂ ਪਈ ਰਹਿੰਦੀ ਆ। ਫਿਰ ਉਹ ਬੈੜ ਨੂੰ ਸਿੱਟਣੀ ਪੈਂਦੀ ਆ। ਜੇ ਹੁਣ ਸਵੇਰੇ ਪਾਉਣੀ ਆ, ਫੀਡ ਪਾ ਦਿੰਦੀ ਆ, ਅਤੇ ਉਦੋਂ ਵੀ ਉਹ ਨਹੀਂ ਖਾਂਦੀ। ਫਿਰ ਕੇ ਜਦੋਂ ਵੀ ਅੰਦਰ ਬੰਨ੍ਹਦੇ ਹਾਂ ਆਪਾਂ ਅਤੇ ਉੱਥੇ ਪਾ ਦਿੰਦੀ ਹਾਂ, ਉੱਥੇ ਵੀ ਦਾਣਾ ਦੂਣਾ ਵਾਹਵਾ ਭੁੱਕ ਕੇ ਫਿਰ ਖਾ ਲੈਂਦੀ ਆ ਉਹ। ਐਵੇਂ ਕਰਦੀ ਵੀ ਮਤਲਬ ਕਿ ਹਾਲ ਬਰਾਨ ਬਾਹਲੀ ਕਰਦੀ ਆ, ਖਾਂਦੀ ਬਹੁਤ ਘੱਟ ਆ ਉਹ। ਅਤੇ ਟਰਾਂਜੈਕਸ਼ਨ ਫੀਡ ਸੂਣ ਵਾਲੇ ਪਸ਼ੂ ਨੂੰ ਅਤੇ ਵਾਈਟਮੈਕਸ ਇਹ ਜ਼ਰੂਰ ਪਾਉਣਾ ਚਾਹੀਦਾ। ਅਤੇ ਲੇਟੀ ਨਾਲ ਬਈ ਬਹੁਤ ਤਾਕਤ ਮਿਲਦੀ ਹੈ, ਕਿਉਂਕਿ ਦੂਜੀਆਂ ਫੀਡ ਆਪਾਂ ਪਾਉਂਦੇ ਹਾਂ ਦੁੱਧ ਵਧਾਉਣ ਵਾਲੀਆਂ ਜਿਹੜੀਆਂ ਹੈ ਨਾ, ਵੀ ਕਿਸੇ ਵੀ ਕੰਪਨੀ ਦੀ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਤੇ ਉਹ ਨਾ ਉਹਦੇ ਨਾਲ ਪਸ਼ੂ ਜਿਵੇਂ ਦੁੱਧ ਦੀ ਖਾਰ ਮੰਨਣ ਲੱਗ ਜਾਂਦਾ, ਲਿੱਸਾ ਹੋਣ ਲੱਗ ਜਾਂਦਾ, ਅਤੇ ਉਹਦੇ ਨਾਲ ਲੇਟੀ ਬਹੁਤ ਜ਼ਰੂਰੀ ਹੈ ਪਾਉਣੀ। ਅਤੇ ਚਲੋ ਜੀ, ਅੱਜ ਵਾਲੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਅਤੇ ਕਿਉਂਕਿ ਆਪਾਂ ਚਾਹ ਪਾਣੀ ਖੇਤ ਵਾਲਿਆਂ ਦਾ ਕਰਤਾ ਅਤੇ ਆਪਦੀ ਚਾਹ ਆਪਾਂ ਨੇ ਕਰਨੀ ਹੈ। ਅਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਈ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿ ਲਾਈਕ ਕਰ ਦਿਆ ਕਰੋ, ਇਹਨਾਂ ਨਾਲ ਮੈਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਵੀਡੀਓ ਬਣਾਉਣ ਦਾ, ਕਿਉਂਕਿ ਹੈ ਨਾ ਵੀ ਆਪਾਂ ਨੂੰ ਤੁਹਾਡਾ ਪਿਆਰ ਚਾਹੀਦਾ ਅਤੇ ਆਪਾਂ ਮਿਹਨਤ ਕਰਦੇ ਹਾਂ, ਅੱਗੇ ਮਿਹਨਤ ਦੱਸਦੇ ਹਾਂ ਆਪਾਂ ਵੀ ਭਾਈ ਐਂ ਮਿਹਨਤ ਕਰੋ, ਇਹ 'ਚ ਫਾਇਦਾ ਕੋਈ। ਆਪਾਂ ਹੈ ਨਾ ਕੋਈ ਗਲਤ ਗਾਈਡ ਨਹੀਂ ਕਰਦੇ ਆਪਾਂ, ਤੁਸੀਂ ਐਂ ਕਰੋ, ਐਂ ਕਰੋ, ਚੰਗੇ ਕੰਮਾਂ ਦੀ ਸਲਾਹ ਦਿੰਦੇ ਆਪਾਂ। ਅਤੇ ਚਲੋ ਜੀ, ਅੱਜ ਵਾਲਾ vlog ਆਪਣਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।